ਇਸ ਵੇਲੇ ਦੀ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਵੱਡੇ ਆਗੂ ਦੇ ਵੱਲੋਂ ਝਟਕਾ ਦੇਣ ਦੀ ਤਿਆਰੀ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਇੱਕ ਵੱਡਾ ਫੇਰ ਬਦਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤਾਂ ਮਾਝੇ ਤੋਂ ਇੱਕ ਵੱਡਾ ਆਗੂ ਪਾਰਟੀ ਨੂੰ ਛੱਡਣ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਨਿਲ ਜੋਸ਼ੀ ਦੇ ਵੱਲੋਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਝਟਕਾ ਦੇਣ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਦਰਅਸਲ ਅੱਜ ਅਨਿਲ ਜੋਸ਼ੀ ਦੇ ਵੱਲੋਂ ਦਿੱਲੀ ਦੇ ਵਿੱਚ rahul gandhi ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਉਹ ਤਸਵੀਰ ਵੀ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤੇ ਉਸ ਤੋਂ ਬਾਅਦ ਹੁਣ ਅਨਿਲ ਜੋਸ਼ੀ ਦੇ ਵੱਲੋਂ ਜੋ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕੱਲ ਚੰਡੀਗੜ੍ਹ ਦੇ ਵਿੱਚ ਇਹ congress ਦਾ ਪੱਲਾ ਫੜ ਸਕਦੇ ਨੇ, ਭੁਪੇਸ਼ ਬਘੇਲ ਦੀ ਅਗਵਾਈ ਦੇ ਵਿੱਚ ਹੁਣ congress 'ਚ ਸ਼ਾਮਲ ਹੋਣਗੇ। ਤਾਂ ਇੱਥੋਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਪ੍ਰਧਾਨ ਰਾਜਾ ਵੜਿੰਗ ਤੇ ਭੁਪੇਸ਼ ਬਘੇਲ ਦੇ ਵੱਲੋਂ ਹੀ ਸਮਾਂ ਲੈ ਕੇ ਦਿੱਤਾ ਗਿਆ ਸੀ rahul gandhi ਦੇ ਨਾਲ ਮੁਲਾਕਾਤ ਦਾ। ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਹਿੰਦੂ ਆਗੂਆਂ ਦੇ ਵਿੱਚੋਂ ਕਾਫੀ ਵੱਡਾ ਨਾਮ ਹੈ ਅਨਿਲ ਜੋਸ਼ੀ, ਤੇ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਵੱਡਾ ਰਸੂਖ ਰੱਖਦੇ ਨੇ। ਸਿਆਸੀ ਤੌਰ ਦੇ ਉੱਤੇ ਭਾਜਪਾ ਦੇ ਵਿੱਚ ਲੰਬਾ ਚਿਰ ਕੰਮ ਕੀਤਾ, ਕੈਬਨਿਟ ਮੰਤਰੀ ਵੀ ਬਣੇ। ਉਸ ਤੋਂ ਬਾਅਦ 2020 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਭਾਜਪਾ ਦੇ ਵੱਲੋਂ ਜਿਹੜਾ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਸੀ ਤੇ ਉਸ ਤੋਂ ਬਾਅਦ ਅਨਿਲ ਜੋਸ਼ੀ ਦੇ ਵੱਲੋਂ ਜਿਹੜਾ ਹੈ ਭਾਜਪਾ ਦਾ ਪੱਲਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ ਗਿਆ ਸੀ। 2022 ਦੇ ਵਿੱਚ ਵੀ ਅਨਿਲ ਜੋਸ਼ੀ ਦੇ ਨਾਂ ਤੇ ਦਾਅ ਖੇਡਿਆ ਗਿਆ, ਪਰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਇਲਾਵਾ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਸੀ, ਪਰ ਗੁਰਜੀਤ ਔਜਲਾ ਜਿਹੜੇ ਨੇ ਉਹ ਬਾਜੀ ਮਾਰ ਜਾਂਦੇ ਨੇ ਤੇ ਹੁਣ ਜਿਹੜਾ ਅਨਿਲ ਜੋਸ਼ੀ ਹੈ ਇਹ ਹੁਣ congress ਦਾ ਪੱਲਾ ਫੜਨ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, rahul gandhi ਦੇ ਨਾਲ ਅਨਿਲ ਜੋਸ਼ੀ ਜਿਹੜਾ ਨੇ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਤੇ ਇੱਥੇ ਹੀ ਜੋ ਹੁਣ ਖਬਰ ਨਿਕਲ ਕੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਕੱਲ ਨੂੰ congress ਭਵਨ ਦੇ ਵਿੱਚ ਚੰਡੀਗੜ੍ਹ 'ਚ ਜਿਹੜਾ ਹੈ ਭੁਪੇਸ਼ ਬਘੇਲ ਦੀ ਅਗਵਾਈ, ਪੰਜਾਬ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ congress ਦਾ ਪੱਲਾ ਫੜਨਗੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਦ 2 ਦਸੰਬਰ ਦੇ ਫੈਸਲੇ ਤੋਂ ਬਾਅਦ ਕਈ ਸਾਰੇ ਆਗੂਆਂ ਦੇ ਵੱਲੋਂ ਅਸਤੀਫਿਆਂ ਦਾ ਦੌਰ ਜਾਰੀ ਹੋਇਆ ਤਾਂ ਉਸ ਸਮੇਂ ਅਨਿਲ ਜੋਸ਼ੀ ਵੀ ਇੱਕ ਸਨ। ਉਹਨਾਂ ਨੇ ਉਸ ਸਮੇਂ ਵੀ ਆਪਣੀ ਨਾਰਾਜ਼ਗੀ ਜਤਾਈ ਸੀ ਕਿ ਅਸੀਂ ਸਿਆਸਤ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਆ ਰਹੇ ਹਾਂ, ਪਰ ਪਾਰਟੀ ਦੇ ਵਿੱਚ ਧਾਰਮਿਕ ਦਖਲ ਅੰਦਾਜ਼ੀ ਬਹੁਤ ਹੈ ਜੋ ਕਿ ਚੰਗੀ ਨਹੀਂ ਲੱਗਦੀ। ਅਸੀਂ ਜਿਹੜਾ ਹਿੰਦੂ ਆਗੂਆਂ ਦਾ ਇਸ ਤਰੀਕੇ ਦੀਆਂ ਗੱਲਾਂ ਉਸ ਸਮੇਂ ਵੀ ਜਿਹੜਾ ਹੈ ਕਾਫੀ ਫੈਲੀਆਂ ਸਨ, ਪਰ ਉਸ ਤੋਂ ਬਾਅਦ ਹੁਣ ਵੀ ਨਾਰਾਜ਼ਗੀ ਦਾ ਕਾਰਨ ਇਹੀ ਹੈ ਕਿ ਪਾਰਟੀ ਦੇ ਵਿੱਚ ਧਾਰਮਿਕ ਦਖਲ ਅੰਦਾਜ਼ੀ ਬਹੁਤ ਹੈ ਅਤੇ ਧਰਮ ਨੂੰ ਖੁਸ਼ ਕਰਨ ਦੇ ਲਈ ਕਈ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਤਾਂ ਇਸ ਤਰੀਕੇ ਦੀਆਂ ਗੱਲਾਂ ਹੁਣ ਜੋ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀਆਂ ਨੇ ਕਿ ਇਹੀ ਮੁੱਖ ਕਾਰਨ ਰਿਹਾ ਹੈ ਕਿ ਜਿਸ ਕਰਕੇ ਅਨਿਲ ਜੋਸ਼ੀ ਹੁਣ ਪਾਰਟੀ ਛੱਡਣ ਦੀ ਤਿਆਰੀ ਕਰ ਚੁੱਕੇ ਨੇ ਤੇ ਦਿੱਲੀ ਦੇ ਵਿੱਚ rahul gandhi ਦੇ ਨਾਲ ਮੁਲਾਕਾਤ ਕਰ ਚੁੱਕੇ ਨੇ ਤੇ ਕੱਲ ਨੂੰ ਚੰਡੀਗੜ੍ਹ 'ਚ congress ਭਵਨ ਦੇ ਵਿੱਚ congress ਦਾ ਪੱਲਾ ਫੜਨ ਜਾ ਰਹੇ ਨੇ। ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ ਜੀ। ਸ਼ਰਮਾ ਜੀ, ਕੀ ਕੋਈ ਜਾਣਕਾਰੀ ਹੈ ਅਨਿਲ ਜੋਸ਼ੀ ਦੀ? ਅਚਾਨਕ ਹੀ ਇੱਕ ਤਸਵੀਰ ਹੁਣ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ congress ਦੇ ਸਾਂਸਦ rahul gandhi ਦੇ ਨਾਲ ਨਜ਼ਰ ਆ ਰਹੇ ਨੇ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਅਨਿਲ ਜੋਸ਼ੀ ਨੇ ਜਦੋਂ ਸ਼ੁਰੂ ਸ਼ੁਰੂ ਤੋਂ ਜਦੋਂ ਐਮਐਲਏ ਵਿਧਾਇਕ ਬਣੇ ਸਨ ਤੇ ਉਦੋਂ ਇਹਨਾਂ ਨੇ bjp ਤੋਂ ਵਿਧਾਇਕ ਦੀ ਸੀਟ ਤੇ ਜਿਹੜਾ ਚੁਣਾਵ ਲੜਿਆ ਸੀ। ਉਸ ਤੋਂ ਬਾਅਦ ਜਿਹੜਾ ਮੰਤਰੀ ਵੀ ਰਹੇ। ਉਸ ਤੋਂ ਬਾਅਦ ਜਦੋਂ ਕਾਫੀ ਚਿਰ ਜਦੋਂ ਭਾਜਪਾ ਵੱਲੋਂ ਇਹਨਾਂ ਨੂੰ ਕੱਢ ਦਿੱਤਾ ਗਿਆ ਪਾਰਟੀ ਤੋਂ 6 ਸਾਲ ਲਈ, ਤੇ ਇਹਨਾਂ ਨੇ akali dal ਦਾ ਪੱਲਾ ਫੜ ਲਿਆ। ਉਸ ਤੋਂ ਬਾਅਦ akali dal 'ਚ ਕਾਫੀ ਸਮਾਂ ਜਿਹੜਾ ਇਹਨਾਂ ਨੇ ਡਿਪਟੀ ਸੀਐਮ ਦੇ ਅਹੁਦੇ ਤੇ ਜਿਹੜੇ ਇਹਨਾਂ ਨੂੰ ਨਵਾਜਿਆ ਗਿਆ। ਪਰ ਇਹ ਇਸ ਤੋਂ ਬਾਅਦ ਜਦੋਂ ਇਹਨਾਂ ਨੂੰ ਵੇਖਿਆ ਕਿ ਜਦੋਂ sukhbir singh badal ਨੂੰ 2 ਦਸੰਬਰ ਨੂੰ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਆ, ਉਸ ਤੋਂ ਬਾਅਦ ਸਾਰੇ akali dal ਦੇ ਆਗੂਆਂ ਨੇ ਜਿਹੜਾ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਸੀ। ਉਸ ਤੋਂ ਬਾਅਦ ਇਹਨਾਂ ਨੇ ਵੇਖਿਆ ਕਿ ਇਹ akali dal ਹੁਣ ਧਾਰਮਿਕ ਆਸਥਾ ਦੇ ਵਿੱਚ ਜਿਹੜੀ ਇਹ ਪਾਰਟੀ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਇਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ। ਪਰ ਹੁਣ ਥੋੜ੍ਹੇ ਦਿਨਾਂ ਪਹਿਲਾਂ ਵੇਖਿਆ ਗਿਆ ਕਿ ਫਿਰ ਇਹਨਾਂ ਨੇ ਜਿਹੜਾ ਇਹਨਾਂ ਨੂੰ ਜਿਹੜਾ akali dal ਵਿੱਚ ਸ਼ਾਮਲ ਕਰ ਲਿਆ ਗਿਆ ਸੀ ਸੁਖਬੀਰ ਬਾਦਲ ਵੱਲੋਂ। ਪਰ ਉੱਥੇ ਹੀ ਹੁਣ ਰਾਜਾ ਵੜਿੰਗ ਜਿਹੜੇ congress ਦੇ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਤੇ ਵੇਨੂ ਗੋਪਾਲ ਜਿਹੜੇ congress ਸਚਿਵ ਨੇ ਕੇਂਦਰ ਦੇ, ਉਹਨਾਂ ਵੱਲੋਂ ਜਿਹੜੇ ਇਸ ਵੇਲੇ ਰਾਜਸਥਾਨ ਦੇ ਜਿਹੜੇ ਇਸ ਵੇਲੇ ਰਾਜ ਸਭਾ ਮੈਂਬਰ ਵੀ ਨੇ, ਉਹਨਾਂ ਵੱਲੋਂ rahul gandhi ਨਾਲ ਇਹਨਾਂ ਦੀ ਮੁਲਾਕਾਤ ਕਰਾਈ ਗਈ ਹੈ। ਤੇ ਹੁਣ ਦੱਸਿਆ ਜਾ ਰਿਹਾ ਕਿ ਤਰਨਤਾਰਨ ਤੋਂ ਇਹ ਜਿਹੜੀ ਆ ਜਿਮਨੀ ਚੋਣ ਹੈ ਲੜਨ ਜਾ ਰਹੇ ਨੇ, ਜਿਹਦੇ ਚੱਲਦੇ ਇਹਨਾਂ ਨੇ congress ਪਾਰਟੀ 'ਚ ਸ਼ਾਮਲ ਹੋਏ ਹਨ।
ਜੀ, ਤਾਂ ਲਲਿਤ ਜੀ, ਕੀ ਕੋਈ ਜਾਣਕਾਰੀ ਹੈ ਅਫੀਸ਼ੀਅਲ ਤੌਰ ਦੇ ਉੱਤੇ ਉਹ ਸ਼ਾਮਿਲ ਹੋ ਚੁੱਕੇ ਨੇ? ਜਿਵੇਂ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਕੱਲ੍ਹ ਨੂੰ ਪੰਜਾਬ congress ਭਵਨ ਦੇ ਵਿੱਚ congress ਦਾ ਪੱਲਾ ਫੜਨਗੇ।
ਤੇ ਬਿਲਕੁਲ ਦੱਸ ਦਈਏ ਕਿ ਅੱਜ ਇਸ ਤਰ੍ਹਾਂ ਇਹਨਾਂ ਦੀ rahul gandhi ਨਾਲ ਮੁਲਾਕਾਤ ਹੋਈ ਆ, ਉਹਨਾਂ ਨੇ ਗੱਲਬਾਤ ਕੀਤੀ ਆ ਤੇ ਕੱਲ੍ਹ ਇਹਨਾਂ ਨੂੰ ਜਿਹੜਾ congress ਪਾਰਟੀ ਵਿੱਚ ਸ਼ਾਮਲ ਕਰ ਲਿਆ ਜਾਵੇਗਾ, ਜਿਸ ਤੋਂ ਬਾਅਦ ਇਹ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਉਸ ਦੀ ਸੀਟ ਤੇ congress ਦੀ ਸੀਟ ਤੋਂ ਇਹ ਵਿਧਾਇਕ ਦੇ ਚੁਣਾਵ ਲੜ ਸਕਦੇ ਹਨ।
ਜੀ, ਤਾਂ ਤਰਨ ਤਾਰਨ ਤੋਂ ਉਮੀਦਵਾਰ ਇਹਨਾਂ ਨੂੰ ਇਹ ਐਲਾਨਿਆ ਜਾਏਗਾ, ਇਹ ਜੋ ਖਬਰ ਹੈ ਇਸ ਦੀ ਪੁਸ਼ਟੀ ਹੋ ਸਕਦੀ ਹੈ ਜੀ?
ਜੀ ਬਿਲਕੁਲ, ਜਿਹੜੇ ਸੂਤਰਾਂ ਦੇ ਆਧਾਰ ਤੋਂ ਇਹ ਜਿਹੜਾ ਬਾਜ਼ਾਰਾਂ 'ਚ ਜਿਹੜਾ ਸੂਤਰਾਂ ਦੇ ਆਧਾਰ ਤੋਂ ਰੌਲਾ ਪੈ ਰਿਹਾ ਕਿ ਜਿਹਦੇ ਚੱਲਦੇ ਇਹਨਾਂ ਨੂੰ ਤਰਨਤਾਰਨ ਸੀਟ ਤੋਂ ਜਿਹੜਾ congress ਦੀ ਚੋਣ ਲੜਾਈ ਜਾ ਰਹੀ ਹੈ, ਜਿਮਨੀ ਚੋਣ ਜਿਹੜੀ ਆ ਤਰਨਤਾਰਨ ਦੀ ਚੋਣ ਜਾ ਰਹੀ ਹੈ, ਉਹ ਲੜਾਈ ਜਾ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ।